ਲਓ ਜੀ, ਆਹ ਢੇਰੀ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਹੈ। ਲਓ ਜੀ, ਮੁੱਛਲ ਆ ਜੀ, 1401 ਮੁੱਛਲ, 1401 ਮੁੱਛਲ ਦੀ ਜਿਹੜੀ ਬੋਲੀ ਸ਼ੁਰੂ ਹੋ ਗਈ 1401 ਦੀ।
बढ़िया तो उसका देखो दाना इतना लंबा।
हाँ मुकेश भाई बोलो 3300, 3300 रुपए, 3325 रुपए, 25 रुपए, 25 ਰੁਪਏ, 25 ਰੁਪਏ, 25 ਰੁਪਏ, 90 ਰੁਪਏ, 90 ਰੁਪਏ।
33 का बोल रहे, 3325 बोल दो। 3405 ਰੁਪਏ।
ਹਾਂਜੀ, 3405 ਰੁਪਏ, 5 ਰੁਪਏ, 10 ਰੁਪਏ, 10 ਰੁਪਏ ਪੱਕਾ।
3405। बढ़िया देख ले, अगर हो तो है पूरी।
ਅੱਗੇ ਤਾਂ ਸਿੰਗਲ ਤੇ ਹੋਈ ਆ, ਅੱਗੇ ਤਾਂ ਸਿੰਗਲ ਤੇ ਹੋਈ, ਹੁਣ ਵੇਖ ਲਓ ਕਿਵੇਂ ਕਰਨਾ। ਇਹ ਡਬਲ ਤੇ ਹੈ। ਚਲੋ 3410 ਰੁਪਏ।
ਅੱਛਾ, ਬੋਲੀ ਤਾਂ ਡਬਲ ਹੀ ਹੁੰਦੀ ਹੈ, ਬੋਲੀ ਡਬਲ ਦੀ ਹੁੰਦੀ ਹੈ।
ਹਾਂਜੀ, ਚਲੋ ਕੋਈ ਗੱਲ ਨਹੀਂ, ਉਹ ਫਿਰ ਘਟਾ ਲਾਂਗੇ ਫਿਰ, ਨਹੀਂ ਤਾਂ।
ਸਿਰਾ ਲਾ ਦੋ, ਸਿਰਾ ਨੂੰ ਸਿਰਾ ਲਾ ਦੋ।
ਹਾਂਜੀ, ਕਿੰਨਾ? 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ, 25 ਰੁਪਏ, 25 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 3430 ਰੁਪਏ।
ਹਾਂ, 25 30 ਰੁਪਏ।
ਹਾਂ ਵੀ ਬੋਲੇ ਹੈ ਮੂਡ। 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 30 ਪੁੱਛ ਲੈ, ਕੋਈ ਨਹੀਂ, ਮੈਂ ਤਾਂ ਕੋਈ 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ,
ਉਹ ਨਹੀਂ, ਉਹ ਜਵਾਬ ਦੇ ਗਏ, ਉਹ ਜਵਾਬ ਦੇ ਗਏ ਉਹ।
ਉਹ ਤੇ 20 ਰਹਿ ਜਾਂਦਾ।
30 ਰੁਪਏ, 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 30 ਰੁਪਏ। ਇਹ ਡਬਲ ਪੱਖੇ ਦਾ ਰੇਟ ਆ ਵੀ ਕਿੱਥੇ ਬੋਲੀ ਦਾ ਹਮੇਸ਼ਾ ਡਬਲ ਪੱਖੇ ਦਾ ਰੇਟ ਹੁੰਦਾ ਹੈ। 30 ਰੁਪਏ, 30 ਰੁਪਏ, 30 ਰੁਪਏ। ਬਾਅਦ ਚ ਜੇ ਉਹਨਾਂ ਦੀ ਸਹਿਮਤੀ ਹੋਊਗੀ ਤਾਂ ਘਟਾ ਲੈਂਦੇ ਹੁੰਦੇ ਆ ਉਹ, ਜੇ ਬੋਲੀ ਵਾਲੇ ਮੰਨਣਗੇ ਤਾਂ। ਨਹੀਂ ਤਾਂ ਬੋਲੀ ਦਾ ਡਬਲ ਪੱਖੇ ਦਾ ਹੁੰਦਾ। 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ ਕਰ ਦਈਏ 3430 ਰੁਪਏ। ਦੋ ਤੁਹਾਡੀ ਸੀ ਬੋਲੀ ਭਾਈ ਉਧਰ
ਮੁਕੇਸ਼ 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 ਕੀ ਬੋਲੀ ਹੈ ਜੀ?
ਮੁਕੇਸ਼ ਜੀ ਸੀ 3430 ਕਰਦੇ ਆ ਵੀਰੇ, 3430 ਰੁਪਏ ਮੁਕੇਸ਼ ਜੀ। ਆਓ ਜੀ ਆਓ।
ਲਓ ਜੀ, 3430 ਰੁਪਏ ਲੱਗੇ ਜੀ ਮੁੱਛਲ 1401, 3430 ਰੁਪਏ ਲੱਗੀ ਆ। ਤੇ ਆਹ ਵਾਲੀ ਢੇਰੀ ਦੇਖੋ, ਕੁਆਲਿਟੀ ਦੇਖੋ, ਬਹੁਤ ਵਧੀਆ ਕੁਆਲਿਟੀ, ਸਿਰਾ ਕੁਆਲਿਟੀ ਸੀ, ਲੰਮੇ ਦਾਣੇ ਵਾਲੀ ਕੁਆਲਿਟੀ ਸੀ। ਦੇਖੋ ਜੀ, 3430 ਰੁਪਏ ਲੱਗੇ ਜੀ। ਲਓ ਜੀ, ਚੱਲਦੇ ਹਾਂ ਆਪਾਂ ਅਗਲੀ ਢੇਰੀ ਤੇ ਜੀ।
ਅਭੀ ਰੇਨਬੋ ਰਿਜ਼ਵਾਨ ਭਾਈ 3150 ਰੁਪਏ, 3250 ਰੁਪਏ, 3250 ਰੁਪਏ, 3250 ਰੁਪਏ, 3250 ਰੁਪਏ, 3250 ਰੁਪਏ, 3250 ਰੁਪਏ, 50 ਰੁਪਏ।
ਬੋਲੋ 3150।
ਹਾਂ ਬਈ ਤਨਵੀਰ ਭਾਈ, 50 ਰੁਪਏ, 50 ਰੁਪਏ, 3250, 50 ਰੁਪਏ, 50 ਰੁਪਏ। ਹਾਂ ਨਹੀਂ ਆਏ। ਹਾਂਜੀ, 55 ਰੁਪਏ, 55 ਰੁਪਏ, 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 75 ਰੁਪਏ, 75 ਰੁਪਏ। ਹਾਂ ਮੁਕੇਸ਼, 3275 ਰੁਪਏ ਰਿਜ਼ਵਾਨ ਭਾਈ, 3275। ਦੋ ਬੋਲਣਾ ਵੀ 3275 ਰੁਪਏ, 75 ਰੁਪਏ, 75 ਰੁਪਏ, 75 ਰੁਪਏ, 75 ਰੁਪਏ, 80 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 ਰੁਪਏ। ਹਾਂ ਵੀ ਤਨਵੀਰ ਭਾਈ ਬੋਲਣਾ ਹੈ। 3280 ਇੱਕ, 85 ਰੁਪਏ, 95 ਰੁਪਏ, 95 ਰੁਪਏ, 3295 ਰੁਪਏ, ਦੋ 3295 ਰੁਪਏ ਕੋਕੇ ਦੇ ਜੀ। ਆ ਬੋਲੋ ਜੀ।
ਲਓ ਜੀ, ਆਹ ਢੇਰੀ ਲੱਗੀ ਹੈ 3200 ਤੇ 95 ਰੁਪਏ। ਇਹ ਵੀ 17 18 ਦੀ, 17 18 ਦੀ ਕੁਆਲਿਟੀ ਲੱਗੀ, 3200 ਤੇ 95 ਰੁਪਏ। ਆ ਦੇਖੋ ਜੀ, ਆਹ ਵਾਲੀ ਕੁਆਲਿਟੀ ਹੈ। ਕੁਆਲਿਟੀ ਜ਼ਰੂਰ ਮਾੜੀ ਚੈੱਕ ਕਰਿਆ ਕਰੋ ਜੀ, ਧਿਆਨ ਨਾਲ ਦੇਖਿਆ ਕਰੋ। ਬਹੁਤ ਵਧੀਆ ਦਾਣਾ ਹੈਗਾ, ਕੋਈ ਕਾਲਾ ਦਾਣਾ ਨਹੀਂ ਹੈਗਾ ਬਾਹਲਾ, ਕੋਈ ਬਾਹਲਾ ਗ੍ਰੀਨ ਦਾਣਾ ਨਹੀਂ ਹੈਗਾ।
100 ਦੀ। ਆ ਰਜੋਨ ਭਾਈ। ਉਹ ਯਾਰ ਜਿਹੜੀ ਮਰਜ਼ੀ। 5 ਰੁਪਏ, 25 ਰੁਪਏ, 30 ਰੁਪਏ, 50 ਰੁਪਏ, 55 ਰੁਪਏ, 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 85 ਰੁਪਏ, 90 ਰੁਪਏ, 95 ਰੁਪਏ, 3100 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 ਰੁਪਏ। ਹਾਂਜੀ, 5 ਰੁਪਏ, 10 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 50 ਰੁਪਏ, 55 ਰੁਪਏ, 60 ਰੁਪਏ, 60 ਰੁਪਏ, 3160 ਰੁਪਏ। ਦੋ ਕੋਕੇ ਬੋਲਣਾ ਵੀਰੇ। 3160 ਰੁਪਏ। ਆ ਜਾ ਵੀ ਰਾਹੁਲ ਭਾਈ, 3160 ਰੁਪਏ। ਹਾਂਜੀ, ਹਾਂ, 65 ਰੁਪਏ, 65 ਰੁਪਏ, 65 ਰੁਪਏ। ਹਾਂਜੀ, 70 ਰੁਪਏ, 70 ਰੁਪਏ, 75।
ਕਿਹੜੇ ਬਾਊ?
ਹਾਂਜੀ, 3200 ਰੁਪਏ, 3200 ਰੁਪਏ, 3200 ਰੁਪਏ, 3200 ਰੁਪਏ ਕਰ ਦਈਏ।
85 ਹੈ। ਜਾਂਦੇ ਕਿਹੜੀ ਆ? 85 ਹੈ ਵੀ।
3200 ਰੁਪਏ ਦੋ। ਮੁਕੇਸ਼ ਭਾਈ ਆ ਮੋੜ ਕੇ ਤੁਹਾਡੀ ਬੋਲੀ ਇੱਧਰ ਹੀ। 3200 ਰੁਪਏ ਕਹਾਂ ਵੀ ਬੋਲਣਾ ਭਾਈ।
ਲਓ, 1885, 1885।
ਹਲੋ, ਬੋਲਣਾ ਵੀਰੇ। 3200 ਰੁਪਏ, 3200 ਰੁਪਏ ਲਿਖੋ ਜੀ। ਰੇਨਬੋ ਜੀ, ਆਓ ਜੀ ਆਓ।
ਲਓ ਜੀ, 3200 ਰੁਪਏ ਲੱਗੀ ਜੀ, 1885, 3200 ਰੁਪਏ, 3200 ਰੁਪਏ ਹੈ। 17 18 ਹੈ। ਲਓ ਜੀ, 17 18 ਸੀਗੀ, ਸੌਰੀ, 17 18 ਸੀਗੀ ਜੀ, 3200 ਰੁਪਏ ਲੱਗੀ, 17 18 ਰੁਪਏ। ਲਓ ਜੀ, ਅਗਲੀ ਢੇਰੀ ਦੇਖਦੇ ਹਾਂ ਕਿਹੜੀ ਕੁਆਲਿਟੀ ਤੇ ਕਿੱਥੋਂ ਤੱਕ ਜਾਂਦੀ ਆ।
1885 ਬੋਲੋ ਜੀ।
ਕਿੰਨੇ ਮਿੰਟ ਦੀ ਬਣ ਗਈ ਹੁਣ? ਬਣ ਗਈ ਆ। ਕਿਹੜੀ ਹੈ ਇਹ?
ਆ ਜਾ ਵੀ।
ਲਓ ਜੀ, 1885 ਦੀ ਬੋਲੀ ਸ਼ੁਰੂ ਹੋਈ ਹੈ, 1885।
ਬੋਲਾ 3100 ਵਿਜੇ। ਇਹ ਨਹੀਂ, 3100 ਰੁਪਏ, 3100 ਰੁਪਏ, 3100 ਰੁਪਏ, 3100 ਰੁਪਏ, 5 ਰੁਪਏ ਹੈ। ਨਹੀਂ ਨਹੀਂ, ਨਾਲ ਹੈ ਮਾਲ।
ਇੱਕ ਤਾਂ ਲੱਗ ਗਿਆ। ਕਿੰਨੇ ਕਰਾਂ? 5 ਰੁਪਏ ਹੋਈ ਹੈ ਬੋਲੀ ਇਧਰ। 10 ਰੁਪਏ, 10 ਰੁਪਏ, 10 ਰੁਪਏ, ਹਾਂਜੀ, 10 ਰੁਪਏ, 10 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 50 ਰੁਪਏ, 55 ਰੁਪਏ, 60 ਰੁਪਏ, 60 ਰੁਪਏ, 60 ਰੁਪਏ, 60 ਰੁਪਏ, 60 ਰੁਪਏ, 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 95 ਰੁਪਏ, 3200 ਰੁਪਏ, 5 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 45 ਰੁਪਏ, 50 ਰੁਪਏ, 55 ਰੁਪਏ, 60 ਰੁਪਏ, 60 ਰੁਪਏ, 3260 ਰੁਪਏ।
ਸਾਈਕਲ ਗਿਆ ਸਾਈਕਲ।
ਦੋ ਹੈਮੁੜ ਵੀ ਓਕੇ। 3260 ਰੁਪਏ ਵਿਕਦੇ ਡਬਲ ਬੱਕੇ ਦੇ। ਲਿਖੋ ਜੀ ਇਧਰ ਮੁਕੇਸ਼ ਦੇ।
ਲਓ ਜੀ, 3260 ਰੁਪਏ ਲੱਗੀ 1885, 3260 ਰੁਪਏ। ਟੌਪ ਦੀ ਕੁਆਲਿਟੀ ਦੇਖੋ ਜੀ, 3260 ਰੁਪਏ ਲੱਗੀ ਹੈ। ਦੇਖੋ ਕੁਆਲਿਟੀ ਦੇਖੋ ਜੀ, ਬਹੁਤ ਵਧੀਆ ਸਿਰਾ ਕੁਆਲਿਟੀ ਦੇਖੋ। ਲਓ ਜੀ, 17 18, 17 18 ਦੀ ਬੋਲੀ ਸ਼ੁਰੂ ਹੋਈ, 17 18, ਧਿਆਨ ਦਿਓ ਜੀ, 17 18।
3100 ਰੁਪਏ, 3100 ਰੁਪਏ, 3100 ਰੁਪਏ, ਹਾਂ ਗੋਗਾ, 3100 ਰੁਪਏ, 3100 ਰੁਪਏ, 3100 ਰੁਪਏ, 3100 ਰੁਪਏ, 3100 ਰੁਪਏ, 3100 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 10 ਰੁਪਏ, ਜਾਂ 15 ਰੁਪਏ, 15 ਰੁਪਏ, ਹਾਂ ਬਈ 15 ਰੁਪਏ, ਲੈਣ ਬੋ 15 ਰੁਪਏ, 15 ਰੁਪਏ, 15 ਰੁਪਏ, 15 ਰੁਪਏ, 3115 ਹੀ ਹੈ।
20 ਬੋਲੀ 15 ਰੁਪਏ।
15 ਰੁਪਏ, ਇਧਰ ਬੋਲੀ ਹੈ। 20 ਰੁਪਏ, 25 ਰੁਪਏ, 25 ਰੁਪਏ, ਹਾਂਜੀ, 3205 ਰੁਪਏ, 10 ਰੁਪਏ, 10 ਰੁਪਏ, ਹਾਂਜੀ, 25 ਰੁਪਏ, 30 ਰੁਪਏ, 50 ਰੁਪਏ, 55 ਰੁਪਏ, 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 80 ਰੁਪਏ, 85 ਰੁਪਏ, 85 ਰੁਪਏ, 3285 ਰੁਪਏ ਡੀਡੀ ਜੀ।
ਨੇੜੇ ਕਰੋ ਜੀ, 5 ਰੁਪਏ ਕਰੋ। 25 ਕਰੋ। ਨੇੜੇ ਕਰੋ, 50 ਕਰੋ। 60 ਕਰੋ। 70 ਕਰੋ। 80 ਕਰੋ। ਲਿਖਾ ਦੋ ਜੀ।
ਆਓ ਜੀ।
ਲਓ ਜੀ, 3200 ਤੇ 85 ਰੁਪਏ ਲੱਗੀ ਹੈ। ਇਹ 17 18 ਦੀ ਕੁਆਲਿਟੀ ਸੀ, 3285 ਰੁਪਏ ਲੱਗੀ ਹੈ ਜੀ। ਤੇ ਲਓ ਜੀ, ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰ ਦਿਆ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ ਜੀ। ਲਓ ਜੀ, ਚੱਲਦੇ ਹਾਂ ਆਪਾਂ ਅਗਲੀ ਢੇਰੀ ਤੇ ਜੀ। ਬਾਕੀ ਤੁਹਾਨੂੰ ਸਾਰੀਆਂ ਢੇਰੀਆਂ ਦੇ ਜਿਹੜੇ ਰੇਟ ਦਿਖਾ ਦਿੱਤੇ ਗਏ ਜੀ। 1401 ਮੁੱਛਲ ਲੱਗੀ ਆ ਬਾਈ ਜੀ, 3410 10 ਰੁਪਏ ਤੱਕ ਲੱਗੀ ਆ। ਤੇ 17 18 ਦੀ ਤੁਹਾਨੂੰ ਵੀ ਦਿਖਾਤੀ, 1509 ਵੀ ਤੁਹਾਨੂੰ ਦਿਖਾਤੀ ਜੀ, ਤੇ 1885 ਵੀ ਤੁਹਾਨੂੰ ਦਿਖਾਤੀ ਹੈ ਜੀ। ਲਓ ਜੀ, ਅੱਜ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਰੇਟਾਂ ਦੇ ਨਾਲ, ਨਵੀਂ ਤਰੀਕ ਦੇ ਨਾਲ ਜੀ।